ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਹਰੀਕੇ ਪੱਤਨ। ਹਰੀਕੇ ਪੱਤਨ ਆਪਾਂ ਕੀ ਬਿਆਸ ਦਰਿਆ ਦੇ ਉੱਪਰ ਪਿੰਡ ਮੌਜੂਦ ਆ ਮਰੜ। ਮਰੜ ਜਿਹੜਾ ਹੈਗਾ ਚਾਲੀ ਫੁੱਟ ਉੱਚਾ ਘੱਟੋ ਘੱਟ, ਪਰ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਹੈਗਾ ਲਗਾਤਾਰ ਇਹਨੂੰ ਖੋਰਾ ਲੱਗ ਰਿਹਾ, ਜਿਵੇਂ ਮੱਝ ਦੀ ਭਾਸ਼ਾ ਦੇ ਵਿੱਚ ਉਹਨੂੰ ਢਾਹ ਕਹਿੰਦੇ, ਆਪਣੇ ਵਾਲੇ ਪਾਸੇ ਕਹਿੰਦੇ ਵੀ ਘਾਰੇ ਪੈਣ ਲੱਗ ਗਿਆ। ਤਾਂ ਇਸ ਵਕਤ ਸਰਪੰਚ ਸਾਹਿਬ ਮੌਜੂਦ ਨੇ, ਉਹਨਾਂ ਨਾਲ ਜੇ ਗੱਲ ਕਰੀਏ ਤਾਂ ਬਾਬਾ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੇ ਜਿਹੜੇ ਸੇਵਾਦਾਰ ਨੇ ਉਹ ਵੀ ਇੱਥੇ ਲਗਾਤਾਰ ਲੱਗੇ ਹੋਏ ਨੇ। ਬਾਕੀ ਸਰਪੰਚ ਸਾਹਿਬ, ਜਿਹੜੇ ਹੈਗੇ, ਕੀ ਸਥਿਤੀ ਹੈ ਤੁਹਾਡੇ ਪਿੰਡ ਦੀ ਇਸ ਵਕਤ?
ਸਥਿਤੀ ਬਹੁਤ ਮਾੜੀ ਸੀ ਵੀਰ ਜੀ।
ਜੀ।
ਸਥਿਤੀ ਜੇ ਬਾਬਾ ਜੀ ਹੋਣੀ ਨਾ ਸਾਂਭਦੇ, ਬਾਬਾ ਜੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੇ ਚਰਨ ਸੇਵਕ ਜਿਹੜੇ ਉਹਨਾਂ ਬਾਬਾ ਵੀਰਾ ਸਿੰਘ ਜੀ, ਇਹ ਇਹਨਾਂ ਦੀ ਡਿਊਟੀ ਇੱਥੇ ਲੱਗੀ।
ਜੀ
ਬਾਬਾ ਜੀ ਵੀ ਹੁਣੇ ਗਏ ਆ।
ਜੀ
ਇਹਨਾਂ ਵੱਲੋਂ ਸੰਗਤਾਂ ਬਹੁਤ ਵੱਡੀ ਤਾਦਾਦ ਚ ਆਈਆਂ। ਬਾਬਾ ਦਲ ਪੰਥ, ਬਾਬਾ ਬਿਧੀ ਚੰਦ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ ਵੱਲੋਂ ਬੜੀਆਂ ਸੰਗਤਾਂ ਆਈਆਂ।
ਜੀ ਜੀ
ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਵੱਲੋਂ ਵੀ ਬੜੀਆਂ ਸੰਗਤਾਂ ਆਈਆਂ, ਤੁਹਾਡੇ ਅੱਗੇ ਅੱਗੇ ਗਈਆਂ।
ਜੀ
ਇਹ ਵੱਡੀ ਤਾਦਾਦ ਦੇ ਵਿੱਚ ਜਦੋਂ ਅਸੀਂ ਮੀਡੀਆ ਦੇ ਥਰੂ, ਤੁਹਾਡੇ ਮੀਡੀਆ ਦੇ ਥਰੂ ਅਸੀਂ ਜਦੋਂ ਆਪਣੇ ਬੇਨਤੀ ਕੀਤੀ ਲੋਕਾਂ ਨੂੰ ਵੀ ਭਾਈ ਸਾਨੂੰ ਤੇ ਜ਼ਮੀਨਾਂ ਤੇ ਢਹਿ ਹੀ ਰਹੀਆਂ ਨੇ, ਪਰ ਸਾਡਾ ਤੇ ਪਿੰਡ ਹੀ ਚੱਲਿਆ, ਤੇ ਉਹਨਾਂ ਵੀਰਾਂ ਨੇ, ਸਾਰੇ ਨੌਜਵਾਨ ਵੀਰਾਂ ਨੇ, ਸੰਤ ਸਮਾਜ ਨੇ, ਪ੍ਰਸ਼ਾਸਨ ਨੇ ਫਿਰ ਸਾਡਾ ਇਹਨੂੰ ਪਰਸੋਂ ਤੋਂ ਲੈ ਕੇ ਅਠਾਈ ਤਰੀਕ ਤੋਂ ਲੈ ਕੇ ਫਿਰ ਇਹ ਕੰਮ ਥੋੜਾ ਮੀਂਹ ਦਾ ਕਰਕੇ ਨਹੀਂ ਸੀ ਚੱਲਿਆ, ਤੇ ਫਿਰ ਉਹ ਤਕੜੇ ਹੋ ਕੇ ਬਾਬਾ ਜੀ ਉਹਨਾਂ ਦੇ ਜਿਹੜੀ ਸੇਵਕ ਆਏ, ਸੇਵਾ ਹੀ ਇੰਨੇ ਜ਼ਿਆਦੇ ਇਹਨਾਂ ਦੇ ਰਿਣੀ ਆ ਮਹਾਂਪੁਰਖਾਂ ਦੇ ਵੀ ਇੰਨੀ ਵੱਡੀ ਤਾਦਾਦ ਦੇ ਵਿੱਚ ਸੇਵਾ ਇਹਨਾਂ ਨੇ ਇੱਥੇ ਭੇਜੀ।
ਜੀ
ਸੰਗਤ ਇਲਾਕੇ ਦੇ ਵਿੱਚੋਂ ਆਈ ਗੱਡੀਆਂ ਭਰ ਭਰ ਕੇ, ਤੇ ਉਹਨਾਂ ਨੇ ਵੇਖੋ ਜੀ ਦਰਿਆਵਾਂ ਨੂੰ ਬੰਨ ਨਹੀਂ ਲੱਗਦੇ। ਇਹ ਮਹਾਂਪੁਰਖਾਂ ਨੇ ਆਪਦਾ ਤਪ ਦੇ ਨਾਲ ਥੋੜਾ ਜਿਹਾ ਉਹਨੂੰ ਸ਼ਾਂਤ ਕੀਤਾ, ਤੇ ਇਹ ਜਿਹੜਾ ਆ ਬੰਨ ਬੰਨਣ ਦਾ ਅਜੇ ਵੀ ਜਾਰੀ ਆ, ਤੇ ਆ ਜਿਹੜਾ ਅਸੀਂ ਕੋਸ਼ਿਸ਼ ਕਰਨ ਦੇ ਕਿ ਮੁੱਢਲੀ ਫਸਟ ਏਡ ਜਿਹੜੀ ਸਾਨੂੰ ਮਿਲੇ, ਤੇ ਇਹ ਕੰਮ ਤੇ ਹੈਗਾ ਪੱਥਰ ਲੱਗ ਕੇ ਤੇ ਫੇਰ ਹੀ ਸਾਡਾ ਹੋਊਗਾ ਜੀ ਬਚਾਅ ਪੂਰਾ।
ਬਿਲਕੁਲ
ਇੱਥੇ ਪੱਥਰ ਦੇ ਸਪਰ ਲੱਗਣਗੇ।
ਜੀ
ਇਹ ਬਹੁਤ ਵੱਡੇ ਵੱਡੇ ਘਾਰੇ ਪੈ ਗਏ, ਤੁਹਾਡੇ ਸਾਹਮਣੇ ਵੇਖੋ ਕਿੰਨੀ ਕੀਮਤੀ ਜ਼ਮੀਨ ਰੋੜ ਕੇ ਲੈ ਗਿਆ, ਤੇ ਪਿੰਡ ਤੋਂ ਸਿਰਫ ਚਾਲੀ ਫੁੱਟ ਦੀ ਦੂਰੀ ਤੇ ਇਹ ਬਿਆਸ ਨਦੀ ਹੈ।
ਜੀ।
ਪਹਿਲੀ ਵਾਰ ਇਹਨੇ ਇਹ ਕੰਮ ਜਿਹੜੀ ਇਹ ਪਿੰਡ ਨੂੰ ਹਿੱਟ ਕੀਤਾ, ਪਿੰਡ ਨੂੰ ਢਾਹ ਲਾਈ ਹੈ। ਨਹੀਂ ਤੇ ਇਹ ਅਠਾਸੀ ਵਾਲਾ, ਤਰਾਨਵੇਂ ਵਾਲਾ, ਤੇਈ ਵਾਲਾ ਪਾਣੀ ਇੱਥੇ ਕੋਈ ਵੀ ਨੁਕਸਾਨ ਨਹੀਂ ਸੀ ਹੋਇਆ। ਅੱਜ ਜਿਹੜਾ ਹੁਣ ਵਾਲਾ ਪਾਣੀ ਪੱਚੀ ਵਾਲਾ ਚੱਲਿਆ, ਇਹ ਸਾਰਾ ਪਾਣੀ ਬਿਆਸ ਨਦੀ ਦੇ ਵਿੱਚ ਸੀ। ਇਹਦਾ ਕਾਰਨ ਕਰਕੇ ਇਹ ਸਾਡੇ ਪਿੰਡ ਨੂੰ ਇਹ ਮੁਸ਼ਕਲ ਆਈ ਹੈ। ਤੇ ਹੁਣ ਵੀ ਸਾਡੀ ਬੇਨਤੀ ਨੌਜਵਾਨ ਵੀਰਾਂ ਨੂੰ ਬੇਨਤੀ ਆ, ਸੰਤ ਸਮਾਜ ਨੂੰ ਬੇਨਤੀ ਆ, ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਸੇ ਤਰ੍ਹਾਂ ਤਕੜੇ ਹੋ ਕੇ ਸਾਡੀ ਬਾਂਹ ਫੜ ਕੇ ਤੇ ਇਸ ਪਿੰਡ ਨੂੰ, ਇਸ ਪਿੰਡ ਦੇ ਜਿਹੜੇ ਘਰ ਨੇ, ਜਿਹੜੀ ਸਿਰ ਤੇ ਛੱਤ ਆ ਲੋਕਾਂ ਦੇ, ਉਹਨੂੰ ਬਚਾਇਆ ਜਾਵੇ। ਤੇ ਬਹੁਤ ਬਹੁਤ ਅਸੀਂ ਇਹਨਾਂ ਦੇ ਰਿਣੀ ਧੰਨਵਾਦੀ ਹੋਵਾਂਗੇ।
ਮਤਲਬ ਕਿ ਤੁਹਾਡੀ ਜ਼ਮੀਨ ਤਾਂ ਲਈ ਗਿਆ, ਨਾਲ ਨਾਲ ਤੁਹਾਨੂੰ ਇਹ ਵੀ ਡਰ ਆ ਜੇਕਰ ਆਏ ਇਹਨੂੰ ਨਾ ਰੋਕਿਆ ਗਿਆ ਤਾਂ ਪੂਰੇ ਦਾ ਪੂਰਾ ਪਿੰਡ ਹੀ ਜਿਹੜਾ ਹੈਗਾ ਬਿਆਸ ਦਰਿਆ ਦੇ ਵਿੱਚ ਵਹਿ ਜਾਊਗਾ।
ਬਿਲਕੁਲ ਵੀਰ ਜੀ, ਅਸੀਂ ਜ਼ਮੀਨ ਦਾ ਤੇ ਵੇਖੋ ਜੀ ਦੁੱਖ ਜ਼ਮੀਨ ਦਾ ਵੀ ਬੜਾ, ਠੀਕ ਆ ਜੀ।
ਜੀ
ਅਸੀਂ ਜ਼ਮੀਨ ਦਾ ਇਸ ਵਕਤ ਨਹੀਂ ਕਰਦੇ, ਅਸੀਂ ਕਹਿੰਦੇ ਸਾਡੇ ਘਰ ਬਚ ਜਾਣ, ਸਾਡਾ ਪਿੰਡ ਬਚ ਜਾਵੇ, ਕਿਉਂਕਿ ਉੱਚੀ ਹਾਈਟ ਹੋਣ ਕਰਕੇ ਥੱਲਿਓਂ ਖੋਰਾ ਲਾਉਂਦਾ ਤੇ ਉੱਪਰੋਂ ਉਹ ਢਿੱਗਾਂ ਸਿੱਟੀ ਜਾਂਦਾ ਤੇ ਉਹਨੂੰ ਬਹੁਤ ਜਲਦੀ ਵੱਢੀ ਜਾ ਰਿਹਾ ਵਾ।
ਤੇ ਨਾਲ ਤੁਹਾਨੂੰ ਸ਼ਾਰਟ ਦੇ ਵਿੱਚ ਦਿਸ ਵੀ ਜਾਊਗਾ ਲਗਭਗ ਬਾਈ ਕਿੰਨੇ ਕਿੱਲੇ ਜਿਹੜਾ ਹੈਗਾ ਇਹ ਜਿਹੜਾ ਹੁਣ ਤੱਕ ਤੁਹਾਡੀ ਥੱਲਿਓਂ ਮਿੱਟੀ ਖੁਰ ਚੁੱਕੀ ਤੇ ਉੱਪਰੋਂ ਕਿੰਨੇ ਕਿੱਲੇ ਖੁੱਲ।
ਇਹ ਬਾਈ ਜੀ ਜਿੱਥੇ ਆਪਾਂ ਖੜੇ ਆ ਦੋ ਕਿੱਲੇ ਤੇ ਇੱਥੋਂ ਵੱਢਤੀ ਆ, ਤੇ ਜਿਹੜੇ ਉਹ ਇਸ ਤੋਂ ਦੋ ਕਿੱਲੇ ਥੱਲੇ ਹੋ ਕੇ ਪੰਜ ਛੇ ਕਿੱਲੇ ਉੱਥੋਂ ਵੱਢਤੀ ਆ।
ਜੀ ਜੀ
ਉੱਪਰ ਪਿੰਡ ਆਪਣੇ ਤੋਂ ਇੱਕ ਕਿੜੀਆਂ ਪਿੰਡ ਆ, ਉਹ ਵੀ ਬਿਆਸ ਦਰਿਆ ਤੇ ਆ, ਉਹ ਉਹਦੇ ਵੀ ਥੱਲੇ ਕਰਕੇ ਬਹੁਤ ਵੱਡੀ ਢਾਹ ਲੱਗੀ ਆ, ਜਿਹ ਚੋਂ ਦਸ ਪੰਦਰਾਂ ਕਿੱਲੇ ਜ਼ਮੀਨ ਉਹਨਾਂ ਦੀ ਕੀਮਤੀ ਵੱਢ ਕੇ ਲੈ ਗਏ।
ਬਾਈ ਜੀ, ਫਿਰ ਇਹ ਜਿਹੜਾ ਹੈਗਾ ਦਿਨ ਰਾਤ ਜਿਹੜਾ ਹੈਗਾ ਤੁਹਾਡੀ ਚੱਲਦਾ ਰਹਿੰਦਾ ਜਾਂ ਦਿਨੇ ਦਿਨੇ ਕੰਮ ਚੱਲਦਾ ਰਾਤ ਨੂੰ?
ਆ ਕੱਲ ਤਾਂ ਬਾਰਿਸ਼ ਸੀ ਤੇ ਇਸ ਵੇਲੇ ਬੰਦ ਹੋ ਗਿਆ ਸੀ ਜੀ, ਪਰਸੋਂ ਵੀ।
ਜੀ। ਅੱਜ ਜੀ।
ਅੱਜ ਹਾਂ ਵੇਖੋ ਤੁਹਾਡੇ ਸਾਹਮਣੇ ਆ, ਲੇਟ ਤੱਕ ਅਸੀਂ ਲੱਗੇ ਹੋਏ ਆ, ਜਿੰਨਾ ਚਿਰ ਤੱਕ ਸਾਨੂੰ ਆ ਬੋਰੇ ਉੱਤੋਂ ਆਈ ਗਏ, ਅਸੀਂ ਉਹ ਬਾਬਾ ਜੀ ਹੋਣੀ ਬੈਠੇ ਨੇ, ਅਸੀਂ ਉਹ ਸੰਗਤਾਂ ਡਟੀਆਂ ਹੋਈਆਂ ਨੇ ਤੇ ਅਸੀਂ ਕੰਮ ਜਾਰੀ ਰੱਖਾਂਗੇ।
ਤੇ ਬਾਕੀ ਜਿਹੜਾ ਹੈਗਾ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਘਰ ਆ, ਕਿੰਨੀ ਵੋਟ ਆ, ਮਤਲਬ ਕਿੰਨੇ ਲੋਕ ਰਹਿੰਦੇ ਆ ਬਾਈ ਜੀ ਇੱਥੇ?
ਆਬਾਦੀ ਤੇ ਵੀਰ ਜੀ ਇਹਦੀ ਹੈਗੀ ਆ ਪੰਜ ਸੌ ਦੇ ਲਗਭਗ, ਸਵਾ ਕੁ ਦੋ ਸੌ ਵੋਟ ਆ, ਸਾਰੇ ਜਰਨਲ ਹੀ ਆ, ਜੱਟ ਸਿੱਖ ਹੀ ਆ, ਹੋਰ ਕੋਈ ਇੱਥੇ ਬਰਾਦਰੀ ਨਹੀਂ ਹੈਗੀ।
ਜੀ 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 ਜੀ
ਛੋਟਾ ਵਾ ਪਿੰਡ ਤੇ ਪਰ ਮਾਰ ਬੜੀ ਵੱਡੀ ਵੱਜੀ ਆ ਇਹ, ਇਸ ਕਰਕੇ ਸੰਤ ਮਹਾਰਾਜ ਨਾ ਆਏ ਬਾਂਹ ਮਹਾਂਪੁਰਖ ਬਾਂਹ ਫੜਦੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਣਾ।
ਜੀ। ਤੇ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਸਾਰੀਆਂ ਇੱਧਰ ਹੀ ਸੀਗੀਆਂ
ਨਹੀਂ, ਸਾਡੀਆਂ ਜ਼ਮੀਨਾਂ ਵਿੱਚ ਮਾਝੇ ਆ ਜੀ, ਇੱਧਰ ਜ਼ਮੀਨਾਂ ਹੈਗੀਆਂ ਹੈ ਆ ਪਰ ਘੱਟ ਆ ਜ਼ਮੀਨ ਮਾਝੇ ਆ ਜਿਹੜੀ ਲੋਕਾਂ ਦੀ, ਜਿਵੇਂ ਕਿ ਇੱਧਰ ਅਜੇ ਸਾਈਡ ਤੇ ਆ।
ਮਾਝੇ? ਜੀ।
ਚਲੋ ਵਾਹਿਗੁਰੂ ਕਿਰਪਾ ਕਰੇ, ਨੁਕਸਾਨ ਤੇ ਬਹੁਤ ਹੋਇਆ ਤੇ ਪਰ ਚਲੋ ਹੁਣ ਅਸੀਂ ਆਨੇ ਆ ਵੀ ਸਾਡੇ ਜਿਹੜੇ ਘਰ ਆ, ਪਿੰਡ ਆ, ਉਹ ਬਚ ਜਾਵੇ ਜਿਹੜੀ ਜ਼ਰੂਰਤ।
ਇਹ ਇਤਿਹਾਸ ਦੇ ਵਿੱਚ ਜਦੋਂ ਤੁਹਾਡੇ ਬਜ਼ੁਰਗਾਂ ਦਾਦਿਆਂ ਤੋਂ ਵੀ ਸੁਣਦੇ ਹੋ, ਤੁਹਾਡੀ ਵੀ ਕਾਫੀ ਉਮਰ ਆ ਬਾਈ, ਵੀ ਮੰਨ ਲਾ ਪਿਛਲੇ ਸੌ ਸਾਲਾਂ ਦੇ ਵਿੱਚ ਕਦੇ ਪਾਣੀ ਨੇ ਤੁਹਾਡੇ ਪਿੰਡ ਨੂੰ ਨਹੀਂ ਹਿੱਟ ਕੀਤਾ ਸੀ?
ਨਹੀਂ ਬਾਈ ਜੀ, ਸੌ ਸਾਲ ਤੇ ਨਹੀਂ, ਪੰਜਾਹ ਸਾਲ ਮੇਰੀ ਉਮਰ ਹੋ ਗਈ ਆ ਤੇ ਸੰਤਾਲੀ ਚ ਬਜ਼ੁਰਗ ਪਾਕਿਸਤਾਨ ਤੋਂ ਆਣ ਕੇ ਇੱਥੇ ਬੈਠੇ ਸੀ।
ਜੀ
ਉਹਨਾਂ ਨੇ ਉਹ ਦਰਿਆ ਦੇ ਕੰਢੇ ਤੇ ਇੱਥੇ ਉਦੋਂ ਪਿੱਛੇ ਹੀ ਥੋੜਾ ਜਿਹਾ ਤੇ ਉਦੋਂ ਕਿਤੇ ਢਾਹ ਲੱਗੀ ਸੀ ਤੇ ਇੱਥੇ ਸਪਰ ਪੱਥਰ ਦੇ ਲੱਗੇ ਹੋਏ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ। ਇਹ ਪੰਤਾਲੀ ਸਾਲ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ, ਐ ਤਾਂ ਨੂੰ ਲੱਗੇ ਸੀ।
ਜੀ।
ਇਹਨਾਂ ਦਾ ਕਰਕੇ ਬਚਾਅ ਸੀਗਾ ਪਿੰਡ ਦਾ। ਪਾਣੀ ਜੇ ਆਇਆ ਵੀ ਸੀ ਕਿਤੇ ਤੇ ਪਿੰਡ ਨੂੰ ਉਹਨਾਂ ਪਾਣੀ ਨੇ ਮਾਰ ਨਹੀਂ ਸੀ ਕੀਤੀ।
ਮਾਨੇ ਇਸ ਵਾਰ ਕਰ ਰਿਹਾ।
ਇਸ ਵਾਰ ਪਾਣੀ ਨੇ ਮਾਰ ਕੀਤੀ ਤੇ ਉਹ ਵੀ ਵੱਡੀ ਤਾਦਾਦ ਚ ਕੀਤੀ ਆ ਤੇ ਪਾਣੀ ਵੀ ਬਹੁਤ ਜ਼ਿਆਦਾ ਬਿਆਸ ਦਰਿਆ ਚ ਆਇਆ।
ਹੁਣ ਕਿੰਨੇ ਨੌਜਵਾਨ ਪੂਰੇ ਦਿਨ ਲੱਗੇ ਰਹਿੰਦੇ ਆ ਬਾਈ?
ਮੈਂ ਨਾ ਇੱਥੇ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਨੌਜਵਾਨ ਸੀਗੇ, ਗੱਡੀਆਂ ਭਰ ਭਰ ਕੇ ਹੁਣੇ ਹੀ ਨਾ ਦੂਰੋਂ ਦੂਰੋਂ ਸੰਗਤਾਂ ਆਈਆਂ ਸੀਗੀਆਂ, ਉਹ ਗਏ ਨੇ।
ਠੀਕ।
ਮਹਾਂਪੁਰਖ ਵੀ ਹੁਣੇ ਸਰਹਾਲੀ ਸਾਹਿਬ ਵਾਲੇ ਬਾਬਾ ਹਾਕਮ ਸਿੰਘ ਜੀ ਆਪ ਇੱਥੇ ਸੀ, ਉਹ ਵੀ ਹੁਣੇ ਗਏ ਨੇ। ਵਿਧੀ ਚੰਦ ਵਾਲੇ ਵੀ ਬਾਬਾ ਸ਼ਹੀਦ ਉਹ ਉਹ ਵੀ ਹੁਣੇ ਗਏ ਨੇ ਤੇ ਉਹਨਾਂ ਦੇ ਸੇਵਕ ਬਾਬਾ ਵੀਰਾ ਸਿੰਘ ਜੀ ਅਜੇ ਬੈਠੇ।
ਤੇ ਬਾਈ ਜੀ ਮੈਂ ਆਪਾਂ ਗੱਲ ਕਰਦੇ ਹਾਂ ਬਾਬਾ ਵੀਰਾ ਸਿੰਘ ਜੀ, ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਬਾਬਾ ਜੀ, ਸੋ ਇਸ ਵਕਤ ਮੇਰੇ ਨਾਲ ਮੌਜੂਦ ਨੇ ਬਾਬਾ ਵੀਰਾ ਸਿੰਘ ਜੀ, ਜਿਹੜੇ ਕਿ ਇਸ ਪਿੰਡ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਹੋਰ ਜਿਹੜੇ ਇਹਨਾਂ ਸੰਗਤਾਂ ਵੀ ਇਹਨਾਂ ਦਾ ਸਹਿਯੋਗ ਦਿੰਦੀਆਂ। ਬਾਬਾ ਜੀ, ਕਿੱਦਾਂ ਦੇ ਹਾਲਾਤ ਇਸ ਵਕਤ ਬਣੇ ਹੋਏ ਆ ਇਸ ਪਿੰਡ ਦੇ ਖਾਸ ਕਰਕੇ?
ਇਹ ਪਿੰਡ ਦੇ ਮਹਾਂਪੁਰਸ਼ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚੰਨ ਸਿੰਘ, ਬਾਬਾ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ ਮੌਜੂਦਾ ਮੁਖੀ, ਉਹ ਵੀ ਇੱਥੋਂ ਹੋ ਕੇ ਗਏ ਆ। ਉਹ ਵੀ ਹੌਸਲਾ ਸੰਗਤ ਨੂੰ ਇੱਥੋਂ ਵਾਲੀ ਪਿੰਡ ਵਾਲਿਆਂ ਨੂੰ ਹੌਸਲਾ ਦੇ ਕੇ ਗਏ ਆ। ਫੇਰ ਸਾਨੂੰ ਅੱਜ ਤੀਜਾ ਦਿਨ ਹੋ ਚੱਲਿਆ।
ਜੀ।
ਅਸੀਂ ਰਾਤ ਨੂੰ ਕਈ ਗਿਆਰਾਂ ਵਜਾ ਦਿੰਦੇ, ਬਾਰਾਂ ਵਜਾ ਦਿੰਦੇ ਆ, ਜਿਹੋ ਜਿਹਾ ਸਮਾਨ ਮਿਲ ਜੇ ਸੰਗਤ ਸਾਡੇ ਨਾਲ ਆ।
ਜੀ।
ਤੇ ਬਹੁਤ ਦੁਖਦਾਈ ਦਾ ਕੰਮ ਬਣਿਆ ਹੋਇਆ ਇੱਥੇ।
ਵਹਾਂ ਇਹ ਤੀਹ ਚਾਲੀ ਫੁੱਟ ਦੇ ਥਾਂ ਰਹਿ ਗਿਆ ਪਿਛਾਂਹ, ਜਿਹੜਾ ਉਹਨਾਂ ਦਾ ਘਰ ਰਹਿ ਗਿਆ।
ਜੀ।
ਤੇ ਉਹ ਜੇ ਉਹ ਨਾ ਆਉਂਦੇ, ਨਾ ਇਹ ਬੇਨਤੀ ਕਰਦੇ ਸੰਗਤਾਂ ਨੂੰ, ਮਹਾਂਪੁਰਖਾਂ ਨੂੰ ਨਾ ਦੱਸਦੇ, ਫਿਰ ਜਿਹੜਾ ਘਰ ਜਿਹੜੇ ਸੀ ਆਹ ਟੱਟ ਜਾਣੇ ਹੁਣ ਨੂੰ।
ਬਿਲਕੁਲ, ਪੂਰਾ ਪੂਰਾ ਪਿੰਡ ਵਹਿ ਜਾਣਾ ਸੀ ਜੀ।
ਇਹ ਪੂਰਾ ਪੂਰਾ ਪਿੰਡ ਪੈਣਾ। ਇਹਨੇ ਇੱਕ ਰਾਤ ਨਹੀਂ ਕੱਢੀ, ਇੱਕ ਰਾਤ ਦੇ ਵਿੱਚ ਇੰਨਾ ਦੋ ਪੰਜ ਛੇ ਕਿੱਲੇ ਦੇ ਹਿਸਾਬ ਨਾਲ ਲੰਮੇ ਢਾਹ ਲੱਗ ਗਈ ਤੇ ਇੱਥੋਂ ਚਾਲੀ ਫੁੱਟ ਥਾਂ ਰਹਿ ਗਿਆ ਉਹਨਾਂ ਦਾ ਘਰ ਬੂਵੇ, ਤੇ ਬਹੁਤ ਜ਼ਿਆਦਾ ਮੁਸ਼ਕਲ ਹੋ ਗਈ ਜਿਹੜੀ ਨਾ ਰਾਤ ਨੂੰ ਸੌਣਾ ਵੀ ਇਹਨਾਂ ਦਾ ਡੋਪਰ ਹੋ ਗਿਆ
ਜੀ ਜੀ, ਬਿਲਕੁਲ ਦੁੱਭਰ ਹੋ ਗਿਆ ਜੀ। ਤੇ ਜਦੋਂ ਇਹੋ ਜਿਹੀ ਘੜੀ ਆਉਂਦੀ ਆ, ਦੇਖੋ ਮੈਂ ਜਿਹੜਾ ਸਥਿਤੀ ਜਿਹੜਾ ਬੱਬੂ ਦਿਖਾ ਵੀ ਦੀ ਸਾਰੇ ਸਾਰੇ ਲਗਭਗ ਜਿੱਥੇ ਅਸੀਂ ਖੜੇ ਆ, ਜਿੰਨੇ ਜਗ੍ਹਾ ਤੇ ਹੁਣ ਖੜਾ ਹੀ ਰਹਿ ਗਿਆ, ਇਦੋਂ ਜ਼ਿਆਦਾ ਢਾਹ ਲੱਗ ਚੁੱਕੀ ਆ, ਹਨਾ? ਤੇ ਪੂਰਾ ਪੂਰਾ ਪਿੰਡ ਆ ਜਿਹੜਾ ਇੱਧਰ ਵਹਿ ਸਕਦਾ ਸੀ, ਪਰ ਆਪਾਂ ਅੱਗੇ ਸੰਤ ਮਹਾਂਪੁਰਸ਼, ਠੀਕ ਆ, ਕਾਰ ਸੇਵਾ ਵਾਲੇ ਬਾਬੇ, ਠੀਕ ਆ, ਮੈਂ ਕਹਣਾ ਵੀ ਇਹ ਜਿਹੜਾ ਹੈਗਾ ਪੰਜਾਬ ਦਾ, ਕਿਉਂਕਿ ਇਹਨਾਂ ਦਾ ਤਪ ਵੀ ਆ, ਇਹਨਾਂ ਨਾਲ ਸੰਗਤ ਵੀ, ਇਹਨਾਂ ਦੀ ਗੱਲ ਸਾਰੇ ਸੁਣਦੇ ਵੀ ਆ, ਵਾਹਿਗੁਰੂ ਦੀ ਕਿਰਪਾ ਵੀ ਹੈ, ਠੀਕ ਆ।
ਯਾਰ।
ਤੇ ਜਦੋਂ ਵੀ ਆਫਤ ਆਉਂਦੀ ਹੈ, ਚਾਹੇ ਆਪਾਂ ਦਿੱਲੀ ਅੰਦੋਲਨ ਸੀਗਾ, ਚਾਹੇ ਇੱਥੇ ਆ, ਤਾਂ ਹਮੇਸ਼ਾ ਜਿਹੜਾ ਸੰਗਤਾਂ ਦੇ ਨਾਲ ਖੜਦੇ ਆ, ਹਨਾ? ਤਾਂ ਬਾਬਾ ਜੀ, ਜਿਹੜਾ ਕਿੰਨੇ ਦਿਨਾਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਇਹ ਚੀਜ਼ ਤੇ ਕੰਟਰੋਲ ਹੋ ਸਕਦਾ ਹਜੇ?
ਇਹਦਾ ਕੰਟਰੋਲ ਤੇ ਕੁਝ ਹੁਣ ਵੀ ਕਰ ਲਿਆ ਸੀ ਥੋੜ੍ਹਾ ਜਿਹਾ, ਜਿਹੜਾ ਜ਼ਿਆਦਾ ਬਹੁਤਾ ਖਤਰੇ ਦਾ ਕੰਮ ਸੀ ਉਹ ਸਾਨੂੰ ਹੌਸਲਾ ਵਾ, ਪਿੰਡ ਨੂੰ ਵੀ ਹੌਸਲਾ ਵਾ ਵੀ ਇਹ ਪਾਣੀ ਰੁਕ ਜੂਗਾ।
ਜੀ ਜੀ
ਕੁਝ ਇਹਨਾਂ ਵਿੱਚ ਜਿੱਦਾਂ ਅਰਦਾਸਾਂ ਬੇਨਤੀਆਂ ਮਹਾਂਪੁਰਖ ਕਰਦੇ ਆ, ਸੰਗਤਾਂ ਬੇਨਤੀਆਂ ਕਰਦੀਆਂ ਵਾ, ਤੇ ਕੁਝ ਇਹ ਵੀ ਪਛਾਣ ਜਾਂਦਾ।
ਜੀ
ਇਹ ਗੁਰੂ ਸਾਹਿਬ ਦਾ ਕੰਮ ਹੁੰਦਾ ਵਾ, ਸੰਗਤਾਂ ਦਾ ਕੰਮ ਹੁੰਦਾ ਵਾ, ਕਿਸੇ ਦਾ ਪ੍ਰਾਈਵੇਟ ਦਾ ਕੰਮ ਕੋਈ ਨਹੀਂ ਆ।
ਜੀ ਜੀ,
ਇਹ ਗੁਰੂ ਸਾਹਿਬ ਮਿਹਰ ਕਰੇ ਸੱਚੇ ਪਾਤਸ਼ਾਹ ਦੇ, ਇਹਦਾ ਬਚਾਅ ਗੁਰੂ ਮਹਾਰਾਜ ਨੇ ਕਰਨਾ।
ਬਿਲਕੁਲ
ਜੇ ਕੋਈ ਗਲਤੀ ਹੋਈ ਹੋਈ ਆ ਤੇ ਤਾਂ ਹੀ ਇੰਨਾ ਇਹੋ ਜਿਹਾ ਕੰਮ ਹੋਇਆ। ਗਲਤੀਆਂ ਆਪਣੇ ਸੰਸਾਰ ਤੋਂ ਹੋ ਜਾਂਦੀਆਂ, ਪਰ ਇਹਨੇ ਇਹਨੂੰ ਆਪਾਂ ਤਰਲਾ ਮਿੰਨਤਾਂ ਕਰਾਂਗੇ ਤੇ ਇਹਨੇ ਪਿਛਾਂਹ ਹਟਣਾ ਹੀ ਹਟਣਾ।
ਜੀ
ਸਾਨੂੰ ਬਹੁਤ ਵੱਡੀ ਆਸ ਆ ਵੀ ਹੁਣ ਗਾੜੀ ਜਾੜੀ ਜ਼ਿਆਦੀ ਮੁਸ਼ਕਲ ਨਹੀਂ ਆਊਗੀ। ਰਾਤ ਦਿਨ ਲਾ ਕੇ ਤੇ ਅਸੀਂ ਜਿਹੜੀਆਂ ਢਾਵਾਂ ਲੱਗੀਆਂ ਵਾ, ਇਹਨਾਂ ਰੋਕਣ ਦੀ ਕੋਸ਼ਿਸ਼ ਕਰ ਰਹੀਆਂ ਸੰਗਤਾਂ, ਤੇ ਕਰਾਂਗੇ ਵੀ ਜਿੰਨਾ ਜ਼ੋਰ ਲਾਵਾਂਗੇ। ਗੁਰੂ ਰਾਮਦਾਸ ਮਿਹਰ ਕਰੇ ਸੱਚੇ ਪਾਤਸ਼ਾਹ, ਤੇ ਮਹਾਂਪੁਰਖਾਂ ਵੱਲੋਂ ਵੀ ਇਹੋ ਹੀ ਆ ਹੁਕਮ ਆ ਵੀ ਇਹਨੂੰ ਰਾਤ ਦਿਨ ਲਾ ਕੇ ਕਿਸੇ ਤਰ੍ਹਾਂ ਕਿਸੇ ਦਾ ਪਿੰਡ ਪਿੰਡ ਬਾਜੇ। ਗੁਰੂ ਮਹਾਰਾਜ ਦਾ ਪਿੰਡ ਵਾ, ਇਹ ਕਿਹੜਾ ਕਿਸੇ ਦਾ ਆਪਦਾ ਵਾ।
ਜੀ।
ਤੇ ਸੰਗਤਾਂ ਦੇ ਕੰਮ ਆ, ਸੰਗਤਾਂ ਜਿਹੜੀਆਂ ਹਰ ਬੰਨੇ ਸਾਥ ਦੇ ਰਹੀਆਂ ਵਾ, ਤੇ ਮਿਹਰ ਹੋ ਰਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ, ਤੇ ਇਹ ਕੰਮ ਜਿਹੜਾ ਆਪਾਂ ਫਤਿਹ ਕਰਕੇ ਹਟਾਂਗੇ।
ਜੀ। ਬਾਬਾ ਜੀ, ਕਿੰਨੇ ਕੁ ਲੋਕ ਜਿਹੜਾ ਕਿ ਡਰ ਚ ਘਰ ਛੱਡ ਗਏ ਤੇ ਸਾਰੇ ਖੜੇ ਹੀ ਐ?
ਨਾ ਖੜੇ ਆ ਸਰ, ਕੋਈ ਨਹੀਂ ਤਾਂ ਇਸ ਵਾਰ ਘਰ ਜਿਹੜਾ ਦੇ ਚੁੱਕਦਾ ਨਾ, ਅਸੀਂ ਉਹਨਾਂ ਕਿਹਾ ਤੁਸੀਂ ਬੈਠੇ ਰਹੋ ਚੁੱਪ ਕਰਕੇ, ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਗੁਰੂ ਰਾਮਦਾਸ ਤੁਹਾਡੀ ਆਸ ਰੱਖੂਗਾ, ਸੰਗਤਾਂ ਤੁਹਾਡੇ ਤੇ ਮਿਹਰ ਕਰਨਗੀਆਂ। ਕੋਈ ਘਰ ਨਹੀਂ ਚੁੱਕਣਾ ਨਹੀਂ ਸਮਾਨ ਤੇ ਬੈਠੇ ਰਹੋ, ਕੋਈ ਵਾਰੂ ਆ ਕੇ।
ਇੱਕ ਆਪਾਂ ਦੇਖ ਵੀ ਰਹੇ ਹਾਂ, ਜਿੱਥੇ ਵੀ ਜਾਂਦੇ ਹਾਂ ਤਾਂ ਗੁਰੂ ਘਰਾਂ 'ਚ ਵੀ ਅਰਦਾਸਾਂ ਹੋ ਰਹੀਆਂ ਪੂਰੇ ਪੰਜਾਬ ਕੀ, ਪੂਰੀ ਦੁਨੀਆ ਭਰ ਦੇ ਵਿੱਚ ਵੀ, ਵੀ ਹੜ੍ਹਾਂ ਤੋਂ ਜਿਹੜਾ ਵਾਹਿਗੁਰੂ ਬਚਾਵੇ।
ਲੋਕਾਂ ਅਰਦਾਸਾਂ ਬੇਨਤੀਆਂ ਕਿ ਦਸਵੇਂ ਪਾਤਸ਼ਾਹ ਨੇ ਕਿਲੇ ਢਾਹ ਦਿੱਤੇ ਹਨਾ, ਤੇ ਇਹ ਕਿੱਡੀ ਗੱਲ ਆ ਗੁਰੂ ਸਾਹਿਬ ਦੀ ਗੱਲ, ਅਰਦਾਸ ਤੇ ਗੁਰੂ ਸਾਹਿਬ ਨੇ ਮੰਨਣੀ ਆ।
ਜੀ ਜੀ
ਤੇ ਗੁਰੂ ਸਾਹਿਬ ਗਾੜੀ ਅਰਦਾਸ ਬੇਨਤੀ ਕਰਾਈ ਦੀ ਆ, ਰਗੜੇ ਸ਼ਹੀਦਾਂ ਰਗੜੇ ਲਾਈ ਦੇ ਸ਼ਹੀਦਾਂ ਦੇ, ਪ੍ਰਸ਼ਾਦ ਕਰਾਈ ਦੇ ਆ, ਚੌਲ ਬਣਾ ਕੇ, ਗੱਫੇ ਬਣਾ ਕੇ ਇਹਦੀ ਪੂਜਾ ਵੀ ਕਰਦੇ ਇਹਦੀ ਵੀ ਤੁਸੀਂ ਆਪ ਪਛਾਣ ਪਾਉ ਹਟ ਜਾ ਨਾ ਇਹਨਾਂ ਲੋਕਾਂ ਨੂੰ ਮਾਰ।
ਜੀ
ਜਿੰਨੀ ਉਹ ਲੋਕਾਂ ਦੀ ਹੁਣ ਇੱਥੇ ਮੁਸ਼ਕਲ ਆ ਚੁੱਕੀ ਆ, ਹੱਦ ਵੱਧ ਮੁਸ਼ਕਿਲ, ਲੋਕਾਂ ਦਾ ਸੌਣਾ ਹਰਾਮ ਹੋ ਗਿਆ।
ਜੀ।
ਤੇ ਜੇ ਇਹਨਾਂ ਸੰਗਤ ਸੰਗਤ ਹੈਗੀ ਕਰਕੇ ਤੇ ਇਹਨਾਂ ਦਾ ਬਚਾਅ ਹੋ ਗਿਆ, ਤੇ ਇਹਨਾਂ ਨੂੰ ਹੌਸਲੇ ਇਸ ਵੇਲੇ ਹੌਸਲਿਆਂ 'ਚ ਹੋਏ ਆ ਵੀ ਸਾਡਾ ਬਚਾਅ ਕਰ ਦੇਣਗੇ ਸੰਗਤ ਨੇ, ਮਹਾਂਪੁਰਖ ਕਰ ਦੇਣਗੇ। ਬਾਬਾ ਜੀ ਨੇ ਹੁਣ ਉੱਥੇ ਪਹਿਲਾਂ ਸਭਰਾਵਾਂ ਵਾਲਾ ਏਰੀਆ ਜਿਹੜਾ ਸੀ ਉਹ ਸਾਰਾ ਜਿਹੜਾ ਸੀ ਉਹ ਟੁੱਟਾ ਸੀ, ਉੱਥੇ ਬੰਦਾ ਹਜ਼ਾਰ ਬੰਦਾ ਉੱਥੇ ਲਾ ਛੱਡਿਆ ਪੰਦਰਾਂ ਸੌ।
ਜੀ। ਜੀ।
ਉੱਥੋਂ ਦਾ ਮਹਾਰਾਜ ਦੀ ਮਿਹਰ ਨਾਲ ਉੱਥੇ ਵੀ ਸਾਨੂੰ ਹੌਸਲਾ ਵੀ ਠੀਕ ਹੋਇਆ, ਉੱਧਰ ਬਚ ਗਏ। ਉੱਥੇ ਮੇਰਾ ਖਿਆਲ ਪੰਦਰਾਂ ਵੀਹ ਪਿੰਡ ਜਿਹੜੇ ਸੀ ਉਹ ਡੁੱਬਣੇ ਸੀ, ਉਹ ਬਚ ਗਏ ਆ।
ਜੀ,
ਤੇ ਉਹ ਮਹਾਰਾਜ ਦੀ ਕਿਰਪਾ ਹੋਈ ਤੇ ਅੱਜ ਵੀ ਉੱਥੇ ਲੱਗੇ ਰਹੀ ਸੰਗਤ ਬਹੁਤ, ਤੇ ਇੱਥੇ ਵੀ ਸੰਗਤ ਹਜ਼ਾਰ ਦੇ ਖੰਡ ਜਿਸੇ ਸੰਗਤ ਪੰਜਾਂ ਸੱਤਾਂ ਪਿੰਡਾਂ ਦੀ ਸੰਗਤ ਇੱਥੇ ਲਿਆਂਦੀ ਆ, ਤੇ ਲਿਆ ਕੇ ਫਿਰ ਲੰਗਰ ਲਾਏ ਆ, ਹੈੜ ਤੇ ਲੰਗਰ ਲਾਏ ਆ, ਇੱਥੇ ਲੰਗਰ ਲਾਏ ਆ, ਸਭਰਾਵੀਂ ਲੰਗਰ ਲਾਏ ਆ, ਤੇ ਬਾਊਪੁਰ ਲੰਗਰ ਲਾਇਆ ਵੀ ਜਿੱਥੇ ਕੋਈ ਨੂੰ ਮੁਸ਼ਕਲ ਨਾ ਆਵੇ ਜਲ ਪਾਣੀ ਆਪਦਾ ਛਕਣ ਤੇ ਆਪਦਾ ਸੇਵਾ ਕਰਨ।
ਜੀ,
ਤੇ ਸਾਰੇ ਬੰਨੇ ਉਧਰੋਂ ਡੇਰੇ ਬਾਬੇ ਨਾਨਕ ਜਾ ਕੇ ਉੱਥੇ ਬੇੜੀਆਂ ਲਾਈਆਂ, ਬਾਬਾ ਜੀ ਨੇ ਬੇੜੀਆਂ ਖੜੀਆਂ, ਨਵੀਆਂ ਬੇੜੀਆਂ ਲਿਆਂਦੀਆਂ ਤਿੰਨ ਚਾਰ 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 ਲੱਖ ਦੀਆਂ।
ਜੀ ਜੀ।
ਉਹ ਅਗਨ ਬੋਰਡ ਲਿਆ ਕੇ ਜਿਹੜੇ ਉੱਥੇ ਰੱਖੇ ਆ ਡੇਰੇ ਬਾਬੇ ਨਾਨਕ।
ਜੀ।
ਸੁਲਤਾਨਪੁਰ ਜਿਹੜਾ ਏਰੀਆ ਸੀ ਉੱਥੇ ਵੀ ਸਾਰਾ ਸਮਾਨ ਰੱਖਿਆ, ਇਹੋ ਅਗਨ ਬੋਰਡ ਰੱਖੇ ਆ, ਨਾਲ ਲੰਗਰ ਲਾਏ ਆ।
ਜੀ।
ਤੇ ਲੋਕਾਂ ਨੂੰ ਬਾਹਰ ਕੱਢ ਕੱਢ ਕੇ ਤੇ ਬੰਨਾਂ ਤੇ ਲਿਆਂਦਾ, ਕਿਸੇ ਨੂੰ ਘਰਾਂ 'ਚ ਲਿਆਂਦਾ, ਕਿਸੇ ਨੂੰ ਰਿਸ਼ਤੇਦਾਰਾਂ ਕੋਲ ਖੜਿਆ।
ਜੀ।
ਮਤਲਬ ਵੀ ਉੱਥੋਂ ਤਾਈਂ ਮਹਾਂਪੁਰਖਾਂ ਨੇ ਜ਼ਿਆਦਾ ਸਹਿਯੋਗ ਦਿੱਤਾ ਹੋਇਆ ਵਾ, ਇਹ ਬੰਨੇ ਕੋਈ ਕਮੀ ਨਹੀਂ ਰਹਿਣ ਦਿੱਤੀ ਵੀ ਜੇ ਇਹਨਾਂ ਲੋਕਾਂ ਦਾ ਬਚਾਅ ਨਾ ਕਰੀਏ, ਤੇ ਬਚਾਅ ਖਾਤਰ ਕਰਨਗੇ ਲੋਕਾਂ ਦਾ ਭਲਾ ਹੋ ਜਾਣਗਾ।
ਬਿਲਕੁਲ ਬਿਲਕੁਲ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ ਗੱਲਬਾਤ।
ਧੰਨਵਾਦ ਸਾਰਿਆਂ ਤੁਹਾਨੂੰ। ਜਾ ਕੇ ਲੋਕਾਂ ਨੂੰ ਬਚਾਉਂਦੇ ਲੋਕ ਆਉਂਦੇ ਆ, ਤੇ ਬਹੁਤ ਮੈਂ ਨਾ ਤੁਹਾਡਾ ਵੀ ਧੰਨਵਾਦ ਕਰਦੇ ਆ, ਸੰਗਤਾਂ ਦਾ ਵੀ ਧੰਨਵਾਦ ਕਰਦੇ ਆ, ਜਿਹੜੇ ਮਹਾਂਪੁਰਖ ਆਉਂਦੇ ਉਹਨਾਂ ਦਾ ਵੀ ਧੰਨਵਾਦ ਆ ਵੀ ਜਿਹੜਾ ਜ਼ਿਆਦਾ ਜ਼ਿਆਦਾ ਸੰਗਤਾਂ ਆਉਣਗੀਆਂ ਤੇ ਇਹ ਛੇਤੀ ਬਚੂਗਾ।
ਬਿਲਕੁਲ।
ਤੇ ਜਿਨ੍ਹਾਂ ਨੇ ਕਿਸੇ ਨੇ ਲਿਆਉਣਾ ਵਾ, ਤੋੜੇ ਲਿਆਉਣੇ ਆ ਜਾਂ ਕੋਈ ਉਹ ਬੰਨ੍ਹ ਕੇ ਲਿਆਉਣ, ਤੋੜੇ ਮਿੱਟੀ ਪਾ ਕੇ ਤੋੜਿਆਂ 'ਚ ਲਿਆਉਣ, ਤੇ ਜੱਕਾਂ ਦੀਆਂ ਟਰਾਲੀਆਂ ਲਿਆਉਣ, ਛੇਤੀ ਲੱਥ ਜਾਂਦੀ ਆ।
ਸੋ ਜੀ, ਜੀ।
ਤੇ ਲੱਥ ਕੇ ਸੁੱਕ ਤੋੜੇ ਭਰ ਭਰ ਮਿੱਟੀ ਦੇ ਲਿਆਉਣ ਜਿਹੜੇ ਲਿਆਉਣੇ ਆ, ਸੁੱਕੀ ਮਿੱਟੀ ਮੁੜ ਕੇ ਗਾਂਹ ਲੰਘਦੀ ਨਹੀਂ, ਫਿਰ ਛੇਤੀ ਭਰਨੇ ਪੈਂਦੇ ਆ, ਸੰਗਤ ਇੱਥੇ ਜ਼ਿਆਦਾ ਲੋੜ ਹੁੰਦੀ ਆ। ਇਸ ਕਰਕੇ ਸਾਰਾ ਅਪੀਲ ਇਹ ਵੀ ਕਰਦੇ ਵੀ ਜਿਹੜੇ ਤੋੜੇ ਭਰ ਭਰ ਕੇ ਮਿੱਟੀ ਜਿਹਨੇ ਲਿਆਉਣੀ, ਤੋੜੇ ਭਰ ਕੇ ਲਿਆਓ, ਤੇ ਜਿਹੜਾ ਸਿੱਧਾ ਇੱਥੇ ਹੋਵੇ ਜੱਕਾਂ ਵਾਲੀਆਂ ਟਰਾਲੀਆਂ ਲਿਆ, ਵਾਧੂ ਲੋਕਾਂ ਨੂੰ ਟਰਾਲੀਆਂ ਹੁਣ ਘੱਟ ਤੇ ਨਹੀਂ ਗਿਆ, ਉਹਦੇ ਜਰਾ ਹੋਰ ਸਹੂਲਤ ਹੋ ਜੂਗੀ।
ਜੀ ਠੀਕ। ਬਾਬਾ ਜੀ, ਫਿਰ ਮਿੱਟੀ ਇੱਥੋਂ ਨੇੜਿਓਂ ਮਿਲ ਜਾਂਦੀ ਹੈ ਚੱਕਣ ਵਾਸਤੇ ਜਾਂ ਪਿੰਡਾਂ 'ਚ ਲਿਆਉਣੀ ਪੈਂਦੀ ਹੈ ਪਿੱਛੋਂ ਜਾ ਕੇ?
ਮਿੱਟੀ ਮਿੱਟੀ ਪਿੰਡਾਂ 'ਚੋਂ ਮਿਲ ਜਾਂਦੀ ਆ, ਤੇ ਆਹ ਜਿਹੜੇ ਬੜੇ ਪਾਸੇ ਸਭਰਾਵਾਂ ਲਾਗੋਂ ਮਿੱਟੀ ਮਿਲ ਜਾਂਦੀ ਆ।
ਜੀ ਜੀ
ਫਿਰ ਲੋਕ ਇੱਧਰੋਂ ਮੋਗੇ ਵੱਲੋਂ ਮਿੱਟੀ ਲਈ ਆਉਂਦੇ ਆ, ਬਠਿੰਡਿਓਂ ਮਿੱਟੀ ਲਈ ਆਉਂਦੇ ਆ, ਮਤਲਬ ਦੂਰਾਂ ਦੂਰਾਂ ਤੋਂ ਵੀ ਕਈ ਮਿੱਟੀ ਟਰਾਲੀਆਂ ਭਰ ਭਰ ਆਉਣ ਡਈਆਂ ਆ।
ਜੀ
ਮੁਕਤਸਰ ਸਾਹਿਬ ਤੋਂ ਆਈ ਆ, ਤੋੜੇ ਵੀ ਲਿਆਉਂਦੇ ਆ। ਸਾਰੀ ਸੰਗਤ ਸਾਥ ਦੇ ਰਹੀ ਆ।
ਜੀ। ਸੋ ਜੇਕਰ ਤੁਸੀਂ ਵੀ ਜਿੱਥੋਂ ਤੱਕ ਵੀਡੀਓ ਸੁਣਦੇ ਆ ਤਾਂ ਤੁਸੀਂ ਜਿਹੜਾ ਹੈਗਾ ਆਪਾਂ ਕਿ ਹਰੀਕੇ ਪੱਤਣ ਖੜੇ ਆ, ਅੱਜ ਤਰੀਕ ਹੈਗੀ ਹੈ ਇੱਕ ਤੇ ਲਗਭਗ ਰਾਤ ਦੇ ਵੱਜ ਚੁੱਕਿਆ ਸਾਢੇ ਸੱਤ ਵਜੇ, ਠੀਕ ਹੈ ਜੀ। ਤੁਸੀਂ ਦੋ ਤਰੀਕ ਨੂੰ ਜੇ ਵੀਡੀਓ ਦੇਖਦੇ ਆ ਤਾਂ ਤੁਸੀਂ ਹਜੇ, ਕਿਉਂਕਿ ਦੋ ਤਿੰਨ ਦਿਨ ਬਾਬਾ ਜੀ ਲੱਗ ਜਾਣਗੇ, ਹਨਾ?
ਲੱਗ ਜਾਣੇ ਲੱਗ ਜਾਣੇ
ਸੋ ਦੋ ਤਰੀਕ ਤਿੰਨ ਤਰੀਕ ਨੂੰ ਤੁਸੀਂ ਜਿਹੜਾ ਹੈਗਾ ਆਪਦੇ ਆਪਾਂ ਕੇ ਗੱਟੇ ਭਰ ਕੇ, ਤੋੜੇ ਭਰ ਕੇ, ਠੀਕ ਆ, ਮਿੱਟੀਆਂ ਦੀਆਂ ਟਰਾਲੀਆਂ ਇੱਥੇ ਲਿਆ ਸਕਦੇ ਹੋ, ਕਿਉਂਕਿ ਇਹ ਪੂਰਾ ਪੂਰਾ ਪਿੰਡ ਜਿਹੜਾ ਹੈਗਾ ਵਹਿ ਸਕਦਾ ਸੀ, ਪਰ ਚਲੋ ਸੰਗਤ ਨੇ ਇੱਕ ਵਾਰੀ ਰੋਕ ਤਾਂ ਲਿਆ, ਪਰ ਹਜੇ ਵੀ ਜਿਹੜਾ ਹੈਗਾ ਸੰਗਤ ਦੀ ਲੋੜ ਹੈ, ਹਨਾ ਜੀ?
ਖਤਰਾ ਲੋੜ ਆ, ਲੋੜ ਆ ਸੰਗਤ ਦੀ। ਫੇਰ ਇੱਧਰਲਾ ਏਰੀਆ ਜਿਹੜਾ ਹਰਾ ਨੇ ਵੱਜਣ ਵਾਲਾ ਵਾ, ਇਹ ਤਾਂ ਢਾਹ ਲੱਗੀ ਹੋਈ ਆ।
ਜੀ।
ਤੇ ਆਹ ਜਿਹੜਾ ਜ਼ਿਆਦਾ ਏਰੀਆ ਇਹ ਚਲੋ ਆਂਦੇ ਆ ਵੀ ਉਹ ਪੈਲੀ ਦੇ ਵਿੱਚ ਵਾ ਥੋੜ੍ਹਾ ਜਿਹਾ, ਤੇ ਆਹ ਘਰਾਂ ਦੇ ਵਿੱਚ ਆ, ਚਲੋ ਘਰ ਵੱਜਣ ਪੈਲੀ ਹੋਈ ਤਾਂ ਕੋਈ ਗੱਲ ਨਹੀਂ।
ਜੀ ਜੀ।
ਫਿਰ ਤਾਂ ਇੱਧਰਲੇ ਬੰਨੇ ਪਹਿਲਾਂ ਲੱਗਿਆ ਵੀ ਇਹ ਪੈਲੀ ਜਿਹੜੀ ਆ, ਆਹ ਘਰ ਜਿਹੜੇ ਆ ਵੀ ਇੱਧਰ ਨਾ ਆਵੇ ਜ਼ਿਆਦਾ, ਇਹ ਘਰ ਬਚਾਏ ਜਾਣ, ਫਿਰ ਉੱਧਰਲਾ ਆਪਾਂ ਫਿਰ ਬਚਾ ਲਾਂਗੇ।
ਪਹਿਲਾਂ ਘਰ ਬਚਾਏ ਜਾਣ, ਪਹਿਲੀ ਬਾਅਦ ਚ ਦੇਖਾਂ। ਠੀਕ ਹੈ,
ਇਸ ਕਰਕੇ ਉੱਧਰਲਾ ਬੰਨੇ ਅਸੀਂ ਸਵੇਰੇ ਲੱਗਾਂਗੇ, ਇੱਧਰਲਾ ਪਹਿਲਾਂ ਮਜ਼ਬੂਤ ਕਰਾਂਗੇ ਤੇ ਫਿਰ ਉੱਧਰਲੇ ਬੰਨੇ ਲਾਵਾਂਗੇ।
ਠੀਕ ਹੈ ਬਾਬਾ ਜੀ, ਤੁਸੀਂ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ, ਵਾਹਿਗੁਰੂ ਜੀ ਫਤਿਹ।